ਇੱਕ ਅਹਿਮ ਫੈਸਲਾ ਲੈਂਦਿਆਂ ਪੰਜਾਬ ਸਰਕਾਰ ਨੇ, ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਪੰਜਾਬ ਦੇ ਅੰਦਰ ਬਹੁਤ ਲੰਬੇ ਅਰਸੇ ਤੋਂ ਸਿਵਲ ਸਪਲਾਈ ਐਂਡ ਖਪਤਕਾਰ ਮਾਮਲਿਆਂ ਦੇ ਅੰਦਰ ਇੱਕ OTS ਦੀ ਸਕੀਮ ਜਿਹੜੀ ਪੈਂਡਿੰਗ ਪਈ ਸੀ, ਬਹੁਤ ਸਾਰੇ ਸ਼ੈਲਰ ਜਿਹੜੇ ਸੀਗੇ, ਜਿਹੜੇ ਕਿਸੇ ਨਾ ਕਿਸੇ ਕਾਰਨ ਪੈਸੇ ਜਿਹੜੇ ਨੇ ਉਹ ਜਮ੍ਹਾਂ ਨਹੀਂ ਕਰਵਾ ਚੁੱਕੇ ਸੀਗੇ, ਉਹ ਡਿਫਾਲਟਰ ਹੋ ਚੁੱਕੇ ਸੀਗੇ, ਉਹਨਾਂ ਨੂੰ ਇੱਕ ਮੌਕਾ ਜਿਹੜਾ ਪ੍ਰਦਾਨ ਕੀਤਾ ਗਿਆ, ਜਿਹਦੇ ਅੰਦਰ ਕੁੱਲ ਟੋਟਲ ਕੇਸ ਜਿਹੜੇ ਨੇ 1688 ਕੇਸ ਕੁੱਲ ਡਿਫਾਲਟਰ ਮਿਲਰ ਨੇ ਉਹਨਾਂ ਦੇ ਆਉਂਦੇ ਨੇ, ਜਿਨ੍ਹਾਂ ਵਿੱਚੋਂ ਫੈਸਲਾ ਕੀਤਾ ਕਿ ਜਿਹੜਾ ਉਹਨਾਂ ਦੀ ਓਰੀਜਨਲ ਅਮਾਉਂਟ ਆ 100 ਦਾ 150, ਯਾਨੀ 100 ਰੁਪਇਆ ਤੋਂ ਲੈਣਾ ਗਾ ਔਰ ਉਹਦੇ ਉੱਤੇ ਪੈਨਲਟੀ ਲੱਗੀ ਆ, ਉਹਦੇ ਉੱਤੇ ਇੰਟਰਸਟ ਲੱਗਿਆ, ਇੰਟਰਸਟ ਤੇ ਪੈਨਲਟੀ ਵੇਵ ਆਫ, ਮਾਫ। ਉਹ ਤੋਂ ਅਸੀਂ ਉਹ 100 ਰੁਪਏ ਦਾ 50 ਰੁਪਏ ਵੱਧ ਲੈ ਕੇ, ਯਾਨੀ ਕਿ 150 ਰੁਪਏ ਦੇ ਅੰਦਰ ਉਹਦਾ ਅਸੀਂ ਨਿਪਟਾਰਾ ਕਰਾਂਗੇ। ਇਹਦੇ ਵਿੱਚ ਜਿਨ੍ਹਾਂ ਕੇਸਾਂ ਦੇ ਅੰਦਰ FIR ਹੋਈ ਹੈ ਖਾਸ ਤੌਰ ਤੇ, ਕਿਉਂਕਿ ਲਗਭਗ FIR 'ਚ ਵੀ 1104 ਕੇਸ ਆਉਂਦੇ ਨੇ, ਔਰ ਜਿਨ੍ਹਾਂ 'ਚ ਐਮਬੈਜ਼ਲਮੈਂਟ ਅਮਾਉਂਟ ਉਹ 15% ਆ, ਤੇ ਉਹ ਇਸ ਸਕੀਮ ਦੇ ਅੰਦਰ ਆਉਣਗੇ। ਜਿਨ੍ਹਾਂ ਦੇ ਅੰਦਰ 50% ਤੋਂ ਵੱਧ ਐਮਬੈਜ਼ਲਮੈਂਟ ਆ, ਉਹ ਇਹਨਾਂ ਦੀ ਇਸ OTS scheme ਦੇ ਅਧੀਨ ਨਹੀਂ ਆਉਣਗੇ।